Ayurveda ਦਾ ਮਤਲਬ ਕੀ ਹੈ? ਆਯੂ ਨੂੰ ਵਧਾਉਣ ਦਾ ਵੇਦ। ਲੇਕਿਨ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਕਸ਼ਮਕਸ਼ ਹੈ, ਸਵਾਲ ਹੈ ਕਿ ਕੀ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ Ayurveda ਦੇ ਨਾਲ ਇਲਾਜ ਹੋਣਾ ਸੰਭਵ ਹੈ? ਕੀ Ayurveda ਨਾਲ ਜਿਹੜੀ ਬਿਮਾਰੀ ਹੈ ਜੜ੍ਹ ਤੋਂ ਖਤਮ ਹੋ ਜਾਂਦੀ ਹੈ? ਇਹ ਜਿੰਨੇ ਵੀ ਸਵਾਲ ਤੁਹਾਡੇ ਮਨ ਵਿੱਚ ਨੇ, ਮੇਰੇ ਮਨ ਵਿੱਚ ਵੀ ਨੇ, ਸਾਰੇ ਸਵਾਲਾਂ ਦੇ ਜਵਾਬ ਲਵਾਂਗੇ Dr sourabh nagpal ਤੋਂ।
Ayurveda ਇੱਕ ਪ੍ਰੋਪਰ ਸਾਇੰਸ ਹੈ ਜਿਹੜੀ ਡਾਈਜੈਸ਼ਨ ਦੇ ਉੱਤੇ, ਡਿਟੌਕਸੀਫਿਕੇਸ਼ਨ ਦੇ ਉੱਤੇ, ਧਾਤੂ ਵਿਕ੍ਰਿਤੀ ਯਾਨੀ ਕਿ ਟਿਸ਼ੂ ਰਿਪੇਅਰ ਦੇ ਉੱਤੇ ਅਤੇ ਇਮਿਊਨਿਟੀ ਦੇ ਉੱਤੇ ਕੰਮ ਕਰਦੀ ਹੈ। ਆਪਾਂ ਕੋਈ ਐਡ ਦੇਖ ਕੇ ਜਾਂ ਰੀਲ ਦੇਖ ਕੇ ਕੋਈ ਦਵਾਈ ਲੈ ਲਈਏ ਤਾਂ ਉਹ ਆਪਣੇ ਆਪ ਦੇ ਵਿੱਚ ਪੂਰਾ ਆਯੁਰਵੇਦ ਨਹੀਂ ਹੈ, ਉਹ ਟ੍ਰੀਟਮੈਂਟ ਨਹੀਂ ਹੈ। ਕਦੋਂ ਡਾਈਜੈਸ਼ਨ ਦੇ ਉੱਤੇ ਕੰਮ ਕਰਨਾ ਹੈ, ਕਦੋਂ ਡਿਟੌਕਸੀਫਿਕੇਸ਼ਨ ਦੇ ਉੱਤੇ ਕੰਮ ਕਰਨਾ ਹੈ, ਕਦੋਂ ਟਿਸ਼ੂ ਰਿਪੇਅਰ ਦੇ ਉੱਤੇ ਕੰਮ ਕਰਨਾ ਹੈ ਤੇ ਕਦੋਂ ਇਮਿਊਨਿਟੀ ਤੇ ਕੰਮ ਕਰਨਾ ਹੈ, ਇਹਦੇ ਆਪਣੇ ਸੈੱਟ ਪ੍ਰੋਟੋਕੋਲ ਹਨ।
ਕਿ ਦਵਾਈਆਂ ਗਰਮ ਬਹੁਤ ਹੁੰਦੀਆਂ, ਇਸ ਕਰਕੇ ਨਹੀਂ ਪਚਦੀਆਂ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਆਯੁਰਵੈਦਿਕ ਦਵਾਈਆਂ ਗਰਮ ਵੀ ਹੁੰਦੀਆਂ ਹਨ ਅਤੇ ਠੰਡੀਆਂ ਵੀ ਹੁੰਦੀਆਂ ਹਨ। ਕਿਹੜੀ ਦਵਾਈ ਦੀ ਲੋੜ ਹੈ, ਇਹ ਮਰੀਜ਼ ਦੀ ਬਿਮਾਰੀ ਦੇ ਹਿਸਾਬ ਦੇ ਨਾਲ, ਮਰੀਜ਼ ਦੀ ਪ੍ਰਕਿਰਤੀ ਯਾਨੀ ਕਿ ਤਸੀਰ ਦੇ ਹਿਸਾਬ ਦੇ ਨਾਲ।
ਇਹ ਗੱਲ ਤੁਸੀਂ ਪਿਛਲੀ ਵਾਰ ਆਪਾਂ ਇੰਟਰਵਿਊ ਕੀਤੀ ਸੀ ਨਾ, ਉਦੋਂ ਵੀ ਤੁਸੀਂ ਕਿਹਾ ਸੀ ਕਿ ਮਰੀਜ਼ ਦੀ ਤਸੀਰ ਦੇਖਣਾ ਬਹੁਤ ਜ਼ਰੂਰੀ ਹੈ ਕਿ ਉਹਨੂੰ ਕਿਹੜੀ ਮੈਡੀਸਿਨ ਦੇਣੀ ਹੈ। ਆਪਾਂ ਰੀਲਾਂ ਰੂਲਾਂ ਵੀ ਦੇਖ ਰਹੇ ਨੇ, ਉਹ 'ਚ ਬਹੁਤ ਸਾਰੇ ਨੁਸਖੇ ਤਾਂ ਦੱਸਦੇ ਆ, ਲੇਕਿਨ ਨਾਲ ਦੀ ਨਾਲ ਪਰਹੇਜ਼ ਬਹੁਤ ਦੱਸੇ ਜਾਂਦੇ ਕਿ ਆਹ ਚੀਜ਼ ਦਾ ਪਰਹੇਜ਼ ਕਰਨਾ ਜੀ, ਫਲਾਨੀ ਚੀਜ਼ ਦਾ ਪਰਹੇਜ਼ ਕਰਨਾ, ਇੰਨੇ ਵਜੇ ਉੱਠਣਾ, ਇੰਨੇ ਵਜੇ ਸੋਣਾ। ਫਿਰ ਕੁਝ ਲੋਕ ਡਰਦੇ ਹੀ ਪਰਹੇਜ਼ ਕਰਕੇ ਜਿਹੜਾ Ayurveda ਵੱਲ ਨਹੀਂ ਆਉਂਦੇ, ਉਹ ਕਹਿੰਦੇ ਐਲੋਪੈਥੀ ਲੈ ਲਓ, ਗੋਲੀ ਹੀ ਖਾਣੀ ਆ। ਪਰਹੇਜ਼ ਦੀ ਕਿੰਨੀ ਕੁ ਲੋੜ ਪੈਂਦੀ ਹੈ?
ਦੇਖੋ, ਆਯੁਰਵੇਦ ਵਿੱਚ ਪਰਹੇਜ਼ ਤਾਂ ਹੈਗੇ ਆ, ਪਰ ਐਨੇ ਪਰਹੇਜ਼ ਵੀ ਨਹੀਂ ਹੈਗੇ ਵੀ ਆਪਾਂ ਆਯੁਰਵੇਦ ਤੋਂ ਹੀ ਪਰਹੇਜ਼ ਕਰ ਲਈਏ।
ਕਿ ਜਦੋਂ ਨਾ Ayurveda ਦੀ ਮੈਡੀਸਨ ਲੈਣ ਜਾਂਦੇ ਆ, ਜਿਹੜੇ ਵੈਦ ਹੁੰਦੇ ਜਾਂ ਡਾਕਟਰ ਹੁੰਦੇ ਆ, ਬੰਦੇ ਦੀ ਬਿਮਾਰੀ ਸੁਣ ਕੇ ਨਾਲ ਹੀ ਮਸਾਲਾ ਘੋਟਣ ਲੱਗ ਪੈਂਦੇ ਆ। ਉਹ ਤਾਂ ਇੱਕ ਅਲੱਗ ਵਿਸ਼ਾ, ਪਰ ਹੁਣ ਮੈਂ ਇੱਥੇ ਦੇਖਿਆ ਤੁਹਾਡੇ ਇੱਥੇ ਮੈਡੀਸਨਸ ਵੀ ਅਵੇਲੇਬਲ ਆ, ਜਿਹੜੀਆਂ ਪੈਕਡ ਮੈਡੀਸਨਸ ਆ, ਤਾਂ ਹੁਣ ਇਹਦੇ ਵਿੱਚ ਤਾਂ ਨਹੀਂ ਕੋਈ ਸਟੀਰੋਇਡ ਹੁੰਦਾ ਜੀ?
ਦੇਖੋ, ਆਯੁਰਵੈਦਿਕ ਦਵਾਈਆਂ ਹਰਬਸ ਤੋਂ ਬਣਦੀਆਂ ਹਨ ਤੇ ਕੁਝ ਭਸਮਾਂ ਵੀ ਵਰਤੀਆਂ ਜਾਂਦੀਆਂ ਹਨ। ਇਹਨਾਂ ਦੇ ਵਿੱਚ ਸਟੀਰੋਇਡ ਨਹੀਂ ਹੁੰਦਾ। ਕੁਝ ਝੋਲਾ ਛਾਪ ਡਾਕਟਰਾਂ ਦੇ ਸਟੀਰੋਇਡ ਦੀ ਮਿਲਾਵਟ ਦੇ ਲਈ ਆਪਾਂ ਪੂਰੇ ਦੇ ਪੂਰੇ ਆਯੁਰਵੈਦਿਕ ਸਿਸਟਮ ਨੂੰ ਗਲਤ ਨਹੀਂ ਕਹਿ ਸਕਦੇ।
ਇਹ ਕਿਹੜੀ ਕਿਹੜੀ ਫੈਸਿਲਿਟੀ ਇੱਥੇ ਪ੍ਰੋਵਾਈਡ ਕਰ ਦਿੱਤਾ? ਨੇਤਰਾ ਤਰਪਨ ਵੀ ਹੈ, ਸ਼ਿਰੋਧਾਰਾ ਵੀ ਹੈ, ਗਰੀਵਾ ਬਸਤੀ ਵੀ ਹੈ, ਵਸਤੀ, ਜਾਨੂ ਵਸਤੀ, ਕਟੀ ਵਸਤੀ ਤੇ ਮਰਮਾ ਚਿਕਿਤਸਾ ਦੀ ਵੀ ਫੈਸਿਲਿਟੀ ਇੱਥੇ ਦਿੰਦੇ ਆ। ਮੈਂ ਨਾਲ ਦੀ ਨਾਲ ਕੈਮਰਾਮੈਨ ਨੂੰ ਕਹੂੰਗਾ ਇੱਧਰ ਦਿਖਾਓ ਆ ਸ਼ਿਰੋਧਾਰਾ। ਜੇਕਰ ਤੁਸੀਂ ਸ਼ਿਰੋਧਾਰਾ ਕਰਾਉਣਾ ਚਾਹੁੰਦੇ ਹੋ, ਥੈਰੇਪੀ ਲੈਣਾ ਚਾਹੁੰਦੇ ਹੋ, ਤਾਂ ਇੱਥੇ ਤੁਹਾਨੂੰ ਥੈਰੇਪੀ ਵੀ ਮਿਲ ਸਕਦੀ ਹੈ। ਵੀ ਜੇਕਰ ਤੁਹਾਡੇ ਸਰੀਰ 'ਚ ਉਤਾਰ ਚੜ੍ਹਾਵ ਹੈ ਆਉਂਦਾ, ਚੰਦਰਾ ਜੰਕ ਫੂਡ ਛੱਡਿਆ ਨਹੀਂ ਜਾਂਦਾ, ਚੱਲਦਾ ਨਹੀਂ ਕੋਈ ਚਾਰਾ ਤੇ ਬਹਾਨਾ ਦੋਸਤੋ। ਜੇਕਰ ਤੁਸੀਂ ਬਣਨਾ ਚਾਹੁੰਦੇ ਹੋ ਸਰੀਰ ਦੇ ਧਨੀ, ਦਵਾਈਆਂ ਤੇ ਨਹੀਂ ਵੇਸਟ ਕਰਨਾ ਚਾਹੁੰਦੇ ਹੋ ਹੋਰ ਮਨੀ, ਤਾਂ ਇੱਕ ਗੱਲ ਸਮਝ ਲਓ, ਇੱਕ ਗੱਲ ਸੁਣ ਲਓ, ਆਯੁਰਵੇਦ ਵਿੱਚ ਹੈ ਸਿਹਤ ਦਾ ਖਜ਼ਾਨਾ ਦੋਸਤੋ, ਆਯੁਰਵੇਦ ਵਿੱਚ ਹੈ ਸਿਹਤ ਦਾ ਖਜ਼ਾਨਾ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇੱਕ ਵਾਰ ਫਿਰ ਤੋਂ ਪਹੁੰਚੇ ਹਾਂ Dr sourabh nagpal ਉਹਨਾਂ ਦੀ ਕਲੀਨਿਕ ਵਿੱਚ।
ਔਰ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸਣਾ ਚਾਹਾਂਗੇ ਕਿ Ayurveda ਵਿੱਚ ਬਹੁਤ ਸਾਰੇ ਗੁਣ ਹਨ ਜਿਸ ਨਾਲ ਤੁਸੀਂ ਆਪਣੀ ਸਿਹਤ ਨੂੰ ਨਿਰੋਲ ਰੱਖ ਸਕਦੇ ਹੋ। ਔਰ ਕਿਹਾ ਵੀ ਜਾਂਦਾ ਹੈ ਕਿ Ayurveda ਦਾ ਮਤਲਬ ਕੀ ਹੈ? ਆਯੂ ਨੂੰ ਵਧਾਉਣ ਦਾ ਵੇਦ। ਲੇਕਿਨ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਕਸ਼ਮਕਸ਼ ਹੈ, ਸਵਾਲ ਹੈ ਕਿ ਕੀ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ Ayurveda ਦੇ ਨਾਲ ਇਲਾਜ ਹੋਣਾ ਸੰਭਵ ਹੈ? ਕੀ Ayurveda ਨਾਲ ਜਿਹੜੀ ਬਿਮਾਰੀ ਹੈ ਜੜ੍ਹ ਤੋਂ ਖਤਮ ਹੋ ਜਾਂਦੀ ਹੈ? ਇਹ ਜਿੰਨੇ ਵੀ ਸਵਾਲ ਤੁਹਾਡੇ ਮਨ ਵਿੱਚ ਨੇ, ਮੇਰੇ ਮਨ ਵਿੱਚ ਵੀ ਨੇ, ਸਾਰੇ ਸਵਾਲਾਂ ਦੇ ਜਵਾਬ ਲਵਾਂਗੇ Dr sourabh nagpal ਤੋਂ। ਤਾਂ ਆਓ ਅੰਦਰ ਚੱਲਦੇ ਹਾਂ। ਸਾਥੀਓ, Ayurveda ਦੀ ਮਦਦ ਦੇ ਨਾਲ ਆਪਾਂ ਸਰੀਰ ਦੇ ਧਨੀ ਬਣ ਸਕੇ, ਇਸ ਕਰਕੇ Ayurveda ਦੀ ਸੀਕ੍ਰੇਟ ਨੌਲੇਜ ਲੈਣ ਲਈ ਪਹੁੰਚੇ ਹਾਂ Ayurveda ਦੇ ਮਾਹਿਰ ਡਾਕਟਰ sourabh nagpal ਹੋਣਾ ਕੋਲ। ਪਹਿਲਾਂ ਸਰ ਦਾ ਸਵਾਗਤ ਕਰਦੇ, ਫਿਰ ਲਵਾਂਗੇ ਤੁਹਾਡੇ ਸਾਡੇ ਸਵਾਲ। ਬਹੁਤ ਨਿੱਘਾ ਸਵਾਗਤ ਹੈ sir।
Thank you sir, thank you ਜੀ।
ਡਾਕਟਰ ਸਾਹਿਬ, ਕਿਹਾ ਜਾਂਦਾ ਕਿ Ayurveda ਇਕੱਲਾ ਡਿਸੀਜ਼ ਦਾ ਇਲਾਜ ਨਹੀਂ ਕਰਦਾ, ਟਰੀਟ ਨਹੀਂ ਕਰਦਾ ਡਿਸੀਜ਼ ਨੂੰ, ਸਗੋਂ ਬੰਦੇ ਦਾ ਸਰੀਰ ਕਿਵੇਂ ਹਾਰਮਨੀ 'ਚ ਰਹਿ ਸਕਦਾ, ਬੰਦੇ ਦੀ ਸਪਿਰਿਟ ਕਿਵੇਂ ਹਾਰਮਨੀ 'ਚ ਰਹਿ ਸਕਦਾ, ਉਸ ਵਿੱਚ ਵੀ ਮਦਦ ਕਰਦਾ। Ayurveda ਨੂੰ ਲੈ ਕੇ ਬਹੁਤ ਸਾਰੇ ਸਾਡੇ ਮਨ 'ਚ ਸਵਾਲ ਆ, ਕਿ ਸਾਰੇ ਸਵਾਲ ਤੁਹਾਡੇ ਤੋਂ ਲੈ ਲਈਏ?
ਬਿਲਕੁਲ ਲਓ ਜੀ।
ਸਵਾਲ ਬਹੁਤ ਤਿੱਖੇ ਹੋਣ ਵਾਲੇ ਆ ਜੀ, ਗੁੱਸਾ ਤਾਂ ਨਹੀਂ ਕਰੋਗੇ?
ਨਹੀਂ ਨਹੀਂ, ਕੋਈ ਗੱਲ ਨਹੀਂ।
ਅੱਛਾ, ਬਹੁਤ ਸਾਰੇ ਲੋਕ ਇਹ ਕਹਿੰਦੇ ਆ ਕਿ Ayurveda ਵਿੱਚ ਕੋਈ ਸਾਇੰਸ ਹੈ ਹੀ ਨਹੀਂ, ਇਹ ਗੱਲ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਇੱਕ ਪ੍ਰੋਫੈਸ਼ਨਲ ਡਾਕਟਰ ਹਾਂ, ਪੜ੍ਹ ਲਿਖ ਕੇ ਡਿਗਰੀ ਹਾਸਲ ਕੀਤੀ ਹੈ। ਜੇ ਡਿਗਰੀ ਹਾਸਲ ਕੀਤੀ ਹੈ ਤਾਂ ਕੁਆਇਟ ਆਬਵੀਅਸ ਹੈ ਵੀ ਇਹਦੇ ਆਪਣੇ ਪ੍ਰਿੰਸੀਪਲਸ ਹੋਣਗੇ, ਪ੍ਰੋਟੋਕੋਲ ਹੋਣਗੇ ਤੇ ਐਥਿਕਸ ਹੋਣਗੇ। Ayurveda ਇੱਕ ਪ੍ਰੋਪਰ ਸਾਇੰਸ ਹੈ ਜਿਹੜੀ ਡਾਈਜੈਸ਼ਨ ਦੇ ਉੱਤੇ, ਡਿਟੌਕਸੀਫਿਕੇਸ਼ਨ ਦੇ ਉੱਤੇ, ਧਾਤੂ ਵਿਕ੍ਰਿਤੀ ਯਾਨੀ ਕਿ ਟਿਸ਼ੂ ਰਿਪੇਅਰ ਦੇ ਉੱਤੇ ਅਤੇ ਇਮਿਊਨਿਟੀ ਦੇ ਉੱਤੇ ਕੰਮ ਕਰਦੀ ਹੈ। ਆਪਾਂ ਕੋਈ ਐਡ ਦੇਖ ਕੇ ਜਾਂ ਰੀਲ ਦੇਖ ਕੇ ਕੋਈ ਦਵਾਈ ਲੈ ਲਈਏ ਤਾਂ ਉਹ ਆਪਣੇ ਆਪ ਦੇ ਵਿੱਚ ਪੂਰਾ ਆਯੁਰਵੇਦ ਨਹੀਂ ਹੈ, ਉਹ ਟ੍ਰੀਟਮੈਂਟ ਨਹੀਂ ਹੈ। ਕਦੋਂ ਡਾਈਜੈਸ਼ਨ ਦੇ ਉੱਤੇ ਕੰਮ ਕਰਨਾ ਹੈ, ਕਦੋਂ ਡਿਟੌਕਸੀਫਿਕੇਸ਼ਨ ਦੇ ਉੱਤੇ ਕੰਮ ਕਰਨਾ ਹੈ, ਕਦੋਂ ਟਿਸ਼ੂ ਰਿਪੇਅਰ ਦੇ ਉੱਤੇ ਕੰਮ ਕਰਨਾ ਹੈ ਤੇ ਕਦੋਂ ਇਮਿਊਨਿਟੀ ਤੇ ਕੰਮ ਕਰਨਾ ਹੈ, ਇਹਦੇ ਆਪਣੇ ਸੈੱਟ ਪ੍ਰੋਟੋਕੋਲਸ ਹਨ।
ਜੀ ਡਾਕਟਰ ਸਾਹਿਬ, ਪਰ ਸਟਾਰਟਿੰਗ ਵਿੱਚ ਗੱਲ ਕਹੀ ਕਿ ਡਾਈਜੈਸ਼ਨ ਦੇ ਉੱਤੇ ਕੰਮ ਕਰ ਰਹੀ ਹੈ, ਲੇਕਿਨ ਕੁਝ ਲੋਕਾਂ ਦੇ ਮਨ ਵਿੱਚ ਡਾਊਟ ਹੈ, ਇਹ ਚਿੰਤਾ ਹੈ ਕਿ ਜੇ ਅਸੀਂ Ayurveda ਦਵਾਈ ਲੈ ਲਈ ਤੇ ਦਵਾਈ ਜਿਹੜੀ ਆ ਹਜਮ ਨਹੀਂ ਛੇਤੀ ਹੁੰਦੀ, ਇਹ ਦਵਾਈ ਜਿਹੜੀ ਆ ਪਚਾਉਣ ਨੂੰ ਬਹੁਤ ਸ਼ਕਤੀ ਲੱਗਦੀ ਹੈ ਸਰੀਰ ਦੀ।
ਆਯੁਰਵੈਦਿਕ ਦਵਾਈਆਂ ਪਾਚਨ ਦੇ ਉੱਤੇ ਕੰਮ ਕਰਦੀਆਂ ਹਨ। ਸਰੀਰ ਦੇ ਵਿੱਚ ਜਿਹੜੇ ਟੌਕਸਿਨਸ ਆ ਉਹਨਾਂ ਨੂੰ ਮੈਟਾਬੋਲਾਈਜ਼ ਕਰਕੇ ਕਿਸੇ ਨਾ ਕਿਸੇ ਰਸਤੇ ਤੋਂ ਬਾਹਰ ਕੱਢਦੀਆਂ ਹਨ। ਕੁਝ ਮਰੀਜ਼ਾਂ ਨੂੰ ਆਦਤ ਨਾ ਹੋਣ ਕਰਕੇ ਸ਼ੁਰੂਆਤੀ ਟਾਈਮ ਦੇ ਵਿੱਚ ਅਨਕੰਫਰਟੇਬਲ ਫੀਲਿੰਗ ਦੇ ਸਕਦੀਆਂ ਹਨ, ਪਰ ਇਸ ਤੋਂ ਘਬਰਾਉਣ ਦੀ ਕੋਈ ਲੋੜ ਨਹੀਂ ਹੈ।
ਸ਼ੁਰੂਆਤੀ
ਲੋੜ ਹੈ ਆਪਣੇ ਆਯੁਰਵੈਦਿਕ ਡਾਕਟਰ ਦੀ ਸਲਾਹ ਲੈਣ ਦੀ।
ਅੱਛਾ, ਪਰ ਇਹ ਵੀ ਕਿਹਾ ਜਾਂਦਾ ਕਿ ਦਵਾਈਆਂ ਗਰਮ ਬਹੁਤ ਹੁੰਦੀਆਂ, ਇਸ ਕਰਕੇ ਨਹੀਂ ਪਚਦੀਆਂ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਆਯੁਰਵੈਦਿਕ ਦਵਾਈਆਂ ਗਰਮ ਵੀ ਹੁੰਦੀਆਂ ਹਨ ਅਤੇ ਠੰਡੀਆਂ ਵੀ ਹੁੰਦੀਆਂ ਹਨ। ਕਿਹੜੀ ਦਵਾਈ ਦੀ ਲੋੜ ਹੈ ਇਹ ਮਰੀਜ਼ ਦੀ ਬਿਮਾਰੀ ਦੇ ਹਿਸਾਬ ਦੇ ਨਾਲ, ਮਰੀਜ਼ ਦੀ ਪ੍ਰਕਿਰਤੀ ਯਾਨੀ ਕਿ ਤਸੀਰ ਦੇ ਹਿਸਾਬ ਦੇ ਨਾਲ। ਤੇ
ਇਹ ਗੱਲ ਤੁਸੀਂ ਪਿਛਲੀ ਵਾਰ ਆਪਾਂ ਇੰਟਰਵਿਊ ਕੀਤੀ ਸੀ ਨਾ, ਉਦੋਂ ਵੀ ਤੁਸੀਂ ਕਿਹਾ ਸੀ ਕਿ ਮਰੀਜ਼ ਦੀ ਤਸੀਰ ਦੇਖਣਾ ਬਹੁਤ ਜ਼ਰੂਰੀ ਹੈ ਕਿ ਉਹਨੂੰ ਕਿਹੜੀ ਮੈਡੀਸਿਨ ਦੇਣੀ ਹੈ। ਇਹਨੂੰ ਮਾੜਾ ਐਕਸਪਲੇਨ ਕਰ ਦਿਓ।
ਜਿੱਦਾਂ ਆਪਾਂ ਗੱਲ ਕਰੀਏ ਚਮੜੀ ਦੀਆਂ ਬਿਮਾਰੀਆਂ, ਜਿੱਦਾਂ ਕਿ ਐਗਜ਼ੀਮਾ, ਸੋਰਾਇਸਿਸ ਜਾਂ ਚਿਹਰੇ ਤੇ ਹੋਣ ਵਾਲੀਆਂ ਫਿੰਸੀਆਂ, ਇਹਨਾਂ ਦੇ ਵਿੱਚ ਵਰਤ ਹੋਣ ਵਾਲੀਆਂ ਜ਼ਿਆਦਾਤਰ ਦਵਾਈਆਂ ਠੰਡੀਆਂ ਹੁੰਦੀਆਂ ਹਨ। ਐਸੇ ਤਰ੍ਹਾਂ ਹੀ ਬਾਰ-ਬਾਰ ਹੋਣ ਵਾਲੀ ਪਿਸ਼ਾਬ ਦੀ ਇਨਫੈਕਸ਼ਨ ਹੋ ਗਈ ਜਾਂ ਕਿਸੇ ਵੀ ਤਰ੍ਹਾਂ ਦੇ ਬਲੀਡਿੰਗ ਡਿਸਆਰਡਰ ਹੋ ਗਿਆ, ਉਹਦੇ ਵਿੱਚ ਵੀ ਦਵਾਈਆਂ ਠੰਡੀਆਂ ਵਰਤੀਆਂ ਜਾਂਦੀਆਂ ਹਨ।
ਅੱਛਾ ਸਰ, ਨਾਲ ਦੀ ਨਾਲ Ayurveda ਮੈਡੀਸਨ ਲੈ ਕੇ ਮਨ ਵਿੱਚ ਇੱਕ ਸਵਾਲ ਜ਼ਰੂਰ ਉੱਠਦਾ, ਕਹਿੰਦੇ ਕਿ ਇਹਦਾ ਪ੍ਰੋਸੈਸ ਬਹੁਤ ਸਲੋ ਆ, ਸਾਲਾਂ ਬੱਧੀ ਲੱਗ ਜਾਂਦਾ। ਉੱਥੇ ਜੇ ਤੁਸੀਂ ਐਲੋਪੈਥੀ ਖਾਓ, ਉਹ ਕਹਿੰਦੇ ਮਹੀਨੇ ਡੇਢ ਮਹੀਨੇ ਦਾ ਟਾਈਮ ਦਿੰਦੇ, ਇਹ 'ਚ 6-7 ਮਹੀਨੇ ਦੀ ਗੱਲ ਚੱਲੀ ਜਾਂਦੀ ਹੈ।
ਦੇਖੋ, ਇਹ ਉਹ ਮਿੱਥ ਹੈ ਜਿਹੜਾ ਜ਼ਿਆਦਾਤਰ ਬੰਦਿਆਂ ਦੇ ਦਿਮਾਗ ਦੇ ਵਿੱਚ ਹੈ, ਪਰ ਇਹ ਬਿਲਕੁਲ ਗਲਤ ਹੈ। ਆਮ ਤੌਰ ਤੇ ਆਯੁਰਵੇਦ ਦੇ ਵਿੱਚ ਮਰੀਜ਼ ਜਦੋਂ ਉਦੋਂ ਆਉਂਦਾ ਹੈ ਜਦੋਂ ਸਾਰਾ ਕੁਝ ਟਰਾਈ ਕਰ ਚੁੱਕਿਆ ਹੁੰਦਾ ਹੈ ਤੇ ਬਿਮਾਰੀ ਐਡਵਾਂਸ ਸਟੇਜ ਦੇ ਵਿੱਚ ਪਹੁੰਚ ਚੁੱਕੀ ਹੁੰਦੀ ਹੈ। ਜਿੱਦਾਂ ਆਪਾਂ ਗੱਲ ਕਰੀਏ ਗਠੀਏ ਦੀ, ਜੋੜਾਂ ਦੇ ਦਰਦ ਦੀ ਜਾਂ ਯੂਰਿਕ ਐਸਿਡ ਦੀ, ਜਦੋਂ ਸਾਲਾਂ ਸਾਲ ਦਵਾਈ ਖਾਣ ਤੋਂ ਬਾਅਦ ਦਰਦ ਦੀਆਂ ਸਾਰੀਆਂ ਦਵਾਈਆਂ ਅਸਰ ਕਰਨਾ ਬੰਦ ਕਰ ਦਿੰਦੀਆਂ ਹਨ, ਫਿਰ ਮਰੀਜ਼ ਆਯੁਰਵੇਦ ਵੱਲ ਨੂੰ ਆਉਂਦਾ ਹੈ। ਐਸੇ ਤਰ੍ਹਾਂ ਹੀ ਗੋਡਿਆਂ ਦੇ ਮਰੀਜ਼ ਜਾਂ ਸਪਾਈਨ ਦੇ ਮਰੀਜ਼ ਜਦੋਂ ਆਪਰੇਸ਼ਨ ਦੀ ਸਲਾਹ ਦੇ ਦਿੱਤੀ ਜਾਂਦੀ ਹੈ, ਫਿਰ ਆਯੁਰਵੇਦ ਵੱਲ ਆਉਂਦਾ ਹੈ।
ਤੇ ਫਿਰ ਉਦੋਂ ਇਲਾਜ ਸੰਭਵ ਹੈ?
ਬਿਲਕੁਲ।
ਕਿ ਡਿਪੈਂਡ ਕਰਦਾ ਸਟੇਜ ਕਿਹੋ ਜਿਹੀ ਹੈ?
ਹਾਂ, ਉਦੋਂ ਡਿਪੈਂਡ ਕਰਦਾ ਉਹ ਕਿਹੜੀ ਸਟੇਜ ਦੇ ਵਿੱਚ ਆਇਆ ਹੈ।
ਨਾਲ ਦੀ ਨਾਲ ਨਾ ਇੱਕ ਚੀਜ਼ ਜਿਹੜੀ ਹੋਰ ਡਾਊਟ ਕ੍ਰੀਏਟ ਕਰ ਦਿੰਦੀ ਹੈ, ਕਿਉਂਕਿ ਆਪਾਂ ਰੀਲਾਂ ਰੂਲਾਂ ਵੀ ਦੇਖ ਰਹੇ ਨੇ, ਉਹ ਚ ਬਹੁਤ ਸਾਰੇ ਨੁਸਖੇ ਤਾਂ ਦੱਸਦੇ ਆ, ਲੇਕਿਨ ਨਾਲ ਦੀ ਨਾਲ ਪਰਹੇਜ਼ ਬਹੁਤ ਦੱਸੇ ਜਾਂਦੇ ਕਿ ਆਹ ਚੀਜ਼ ਦਾ ਪਰਹੇਜ਼ ਕਰਨਾ ਜੀ, ਫਲਾਨੀ ਚੀਜ਼ ਦਾ ਪਰਹੇਜ਼ ਕਰਨਾ, ਇੰਨੇ ਵਜੇ ਉੱਠਣਾ, ਇੰਨੇ ਵਜੇ ਸੋਣਾ। ਫਿਰ ਕੁਝ ਲੋਕ ਡਰਦੇ ਹੀ ਪਰਹੇਜ਼ ਕਰਕੇ ਜਿਹੜਾ Ayurveda ਵੱਲ ਨਹੀਂ ਆਉਂਦੇ, ਉਹ ਕਹਿੰਦੇ ਐਲੋਪੈਥੀ ਲੈ ਲਓ, ਗੋਲੀ ਹੀ ਖਾਣੀ ਆ। ਪਰਹੇਜ਼ ਦੀ ਕਿੰਨੀ ਕੁ ਲੋੜ ਪੈਂਦੀ ਹੈ?
ਦੇਖੋ, ਆਯੁਰਵੇਦ ਦੇ ਵਿੱਚ ਪਰਹੇਜ਼ ਤਾਂ ਹੈਗੇ ਆ, ਪਰ ਐਨੇ ਪਰਹੇਜ਼ ਵੀ ਨਹੀਂ ਹੈਗੇ ਵੀ ਆਪਾਂ ਆਯੁਰਵੇਦ ਤੋਂ ਹੀ ਪਰਹੇਜ਼ ਕਰ ਲਈਏ। ਜਿਹੜੇ ਜ਼ਿਆਦਾਤਰ ਪਰਹੇਜ਼ ਦੱਸੇ ਜਾਂਦੇ ਆ, ਉਹ ਕਾਮਨ ਸੈਂਸ ਪਰਹੇਜ਼ ਹੈ, ਜਿੱਦਾਂ ਪੈਕ ਫੂਡ ਹੋ ਗਿਆ, ਪ੍ਰੀਜ਼ਰਵੇਟਿਵ ਫੂਡ ਹੋ, ਪ੍ਰੀਜ਼ਰਵਡ ਫੂਡ ਹੋ ਗਿਆ ਜਾਂ ਜੰਕ ਫੂਡ ਹੋ ਗਿਆ, ਜਿਹੜੇ ਸਾਡੇ ਸਰੀਰ ਨੂੰ ਨੁਕਸਾਨ ਪਹੁੰਚਾਉਂਦੇ ਹਨ। ਜੇ ਆਪਾਂ ਆਯੁਰਵੇਦ ਛੱਡ ਕੇ ਕੋਈ ਹੋਰ ਦਵਾਈ ਲੈਂਦੇ ਹਨ, ਤਾਂ ਵੀ ਇਹ ਚੀਜ਼ਾਂ ਆਪਣਾ ਨੁਕਸਾਨ ਤਾਂ ਕਰੀ ਹੀ ਜਾਂਦੀਆਂ ਹਨ ਸਰੀਰ ਦੇ।
ਅੱਛਾ, ਮਤਲਬ ਇਹ ਤੁਸੀਂ ਇਹ ਵੀ ਦੇਖਦੇ ਡਾਕਟਰ ਸਾਹਿਬ, ਜੇ ਕਿਸੇ ਨੂੰ ਪਰਹੇਜ਼ ਦੱਸ ਦਿਓ ਕਿ ਉਹਦੀ ਤਸੀਰ ਕਿਹੋ ਜਿਹੀ ਹੈ, ਉਹਦੇ ਨਾਲ ਰਲਦੇ ਮਿਲਦੇ ਪਰਹੇਜ਼ ਕਰਨੇ?
ਬਿਲਕੁਲ, ਤਸੀਰ ਦੇ ਪਰਹੇਜ਼ ਕੁਝ ਤਾਂ ਜਨਰਲ ਪਰਹੇਜ਼ ਹੁੰਦੇ ਆ, ਕੁਝ ਤਸੀਰ ਦੇ ਹਿਸਾਬ ਦੇ ਨਾਲ ਵੀ ਪਰਹੇਜ਼ ਦੱਸੇ ਜਾਂਦੇ।
ਡਾਕਟਰ ਸਾਹਿਬ, ਪਰਹੇਜ਼ ਦੀ ਗੱਲ ਤਾਂ ਆਪਾਂ ਕਰਦੇ ਆ, ਪਰ ਨਾਲ ਦੀ ਨਾਲ ਨਾ ਮੈਂ ਇੱਕ ਕਮੈਂਟ ਪੜਿਆ ਸੀਗਾ, ਕਹਿੰਦੇ ਕਿ ਨਾ ਮਾਮੂਲੀ ਬਿਮਾਰੀਆਂ ਹੀ ਠੀਕ ਕਰਦਾ Ayurveda ਅੱਜ ਕੱਲ੍ਹ। ਜਿਵੇਂ ਗੈਸ ਹੋ ਗਈ, ਮਾੜਾ ਮੋਟਾ ਬੁਖਾਰ ਹੋ ਗਿਆ, ਕੋਈ ਮਾੜੀ ਮੋਟੀ ਛਿੱਕ ਲੱਗ ਗਈ, ਉਹੀ ਹੱਲ ਹੁੰਦੇ, ਵੱਡੇ ਮਸਲੇ ਹੱਲ ਨਹੀਂ ਹੁੰਦੇ Ayurveda 'ਚ।
ਨਹੀਂ, ਦੇਖੋ, Ayurveda ਜਿਹੜਾ ਹੈ ਗਟ ਹੈਲਥ ਤੇ ਉੱਤੇ ਕੰਮ ਕਰਦਾ ਹੈ। Ayurveda ਦਾ ਦਾਇਰਾ ਸਿਰਫ ਇੱਥੇ ਤੱਕ ਹੀ ਸੀਮਿਤ ਨਹੀਂ ਹੈ, Ayurveda ਦਾ ਦਾਇਰਾ ਬਹੁਤ ਵੱਡਾ ਹੈ। ਗਟ ਹੈਲਥ ਨੂੰ ਠੀਕ ਕਰਕੇ ਆਪਾਂ ਕਈ ਤਰ੍ਹਾਂ ਦੇ ਕੰਪਲੈਕਸ ਤੇ ਮਲਟੀਪਲ ਡਿਸੀਜ਼ਸ ਦੇ ਉੱਤੇ Ayurveda ਕੰਮ ਕਰਦਾ ਹੈ। ਜਿੱਦਾਂ ਆਪਾਂ ਗੱਲ ਕਰੀਏ ਪੇਟ ਦੀਆਂ ਬਿਮਾਰੀਆਂ ਤੇ, ਜਿੱਦਾਂ ਅਲਸਰ, IBS ਵਗੈਰਾ, IBS ਆਦਿ ਤੇ ਬਹੁਤ ਅੱਛਾ ਕੰਮ ਕਰਦਾ ਹੈ। ਐਸੇ ਤਰ੍ਹਾਂ ਹੀ ਆਟੋ ਇਮਿਊਨ ਡਿਸੀਜ਼ਸ, ਯਾਨੀ ਕਿ ਜਿੱਦਾਂ ਗਠੀਆ, SLE ਜਾਂ ਮਲਟੀਪਲ ਸਕਲੈਰੋਸਿਸ ਤੇ ਵੀ ਕੰਮ ਕਰਦਾ ਹੈ। ਐਸੇ ਤਰ੍ਹਾਂ ਹੀ ਲੇਡੀਜ਼ ਦੇ ਵਿੱਚ ਹੋਣ ਵਾਲੀਆਂ PCOD ਜਾਂ ਬਾਰ-ਬਾਰ ਹੋਣ ਵਾਲੇ ਅਬੋਰਸ਼ਨ ਦੇ ਉੱਤੇ ਵੀ ਆਯੁਰਵੇਦ ਬਹੁਤ ਅੱਛੇ ਢੰਗ ਨਾਲ ਕੰਮ ਕਰਦਾ ਹੈ।
ਕਿਸ ਬਾਰ-ਬਾਰ ਹੋਣ ਵਾਲੀ ਇਨਫੈਕਸ਼ਨ ਕਰਕੇ ਜੇ ਸਾਨੂੰ ਹਸਪਤਾਲ ਦੇ ਵਿੱਚ ਬਾਰ-ਬਾਰ ਦਾਖਲ ਹੋਣਾ ਪੈਂਦਾ ਹੈ, ਉਹਨਾਂ ਮਰੀਜ਼ਾਂ ਨੂੰ ਵੀ ਆਯੁਰਵੇਦ ਬਹੁਤ ਅੱਛਾ ਫਾਇਦਾ ਦਿੰਦਾ ਹੈ।
ਅੱਛਾ ਡਾਕਟਰ ਸਾਹਿਬ, ਇਹ ਵੀ ਕਿਹਾ ਜਾਂਦਾ ਹੈ, ਕਹਿੰਦੇ ਕਿ ਜਦੋਂ ਨਾ Ayurveda ਦੀ ਮੈਡੀਸਨ ਲੈਣ ਜਾਂਦੇ ਆ, ਜਿਹੜੇ ਵੈਦ ਹੁੰਦੇ ਜਾਂ ਡਾਕਟਰ ਹੁੰਦੇ ਆ, ਬੰਦੇ ਦੀ ਬਿਮਾਰੀ ਸੁਣ ਕੇ ਨਾਲ ਹੀ ਮਸਾਲਾ ਘੋਟਣ ਲੱਗ ਪੈਂਦੇ ਆ। ਉਹ ਤਾਂ ਇੱਕ ਅਲੱਗ ਵਿਸ਼ਾ, ਪਰ ਹੁਣ ਮੈਂ ਇੱਥੇ ਦੇਖਿਆ ਤੁਹਾਡੇ ਇੱਥੇ ਮੈਡੀਸਨਸ ਵੀ ਅਵੇਲੇਬਲ ਆ, ਜਿਹੜੀਆਂ ਪੈਕਡ ਮੈਡੀਸਨਸ ਆ, ਤਾਂ ਹੁਣ ਇਹਦੇ ਵਿੱਚ ਤਾਂ ਨਹੀਂ ਕੋਈ ਸਟੀਰੋਇਡ ਹੁੰਦਾ ਜੀ?
ਦੇਖੋ, ਆਯੁਰਵੈਦਿਕ ਦਵਾਈਆਂ ਹਰਬਸ ਤੋਂ ਬਣਦੀਆਂ ਹਨ ਤੇ ਕੁਝ ਭਸਮਾਂ ਵੀ ਵਰਤੀਆਂ ਜਾਂਦੀਆਂ ਹਨ। ਇਹਨਾਂ ਦੇ ਵਿੱਚ ਸਟੀਰੋਇਡ ਨਹੀਂ ਹੁੰਦਾ। ਕੁਝ ਝੋਲਾ ਛਾਪ ਡਾਕਟਰਾਂ ਦੇ ਸਟੀਰੋਇਡ ਦੀ ਮਿਲਾਵਟ ਦੇ ਲਈ ਆਪਾਂ ਪੂਰੇ ਦੇ ਪੂਰੇ ਆਯੁਰਵੈਦਿਕ ਸਿਸਟਮ ਨੂੰ ਗਲਤ ਨਹੀਂ ਕਹਿ ਸਕਦੇ।
ਅੱਛਾ, ਜਿਹੜੇ ਅੱਜ ਕੱਲ੍ਹ ਰੀਲਾਂ ਬਹੁਤ ਚੱਲਦੀਆਂ ਜੀ, ਲੋਕੀ ਉਹ ਦੇਖ ਕੇ ਫਿਰ ਨੁਸਖੇ ਅਪਣਾਉਣ ਲੱਗ ਪੈਂਦੇ ਆ, ਤੁਹਾਨੂੰ ਕੀ ਲੱਗਦਾ ਉਹ ਸਹੀ ਹੈ?
ਦੇਖੋ, ਜੇ ਆਪਣੇ ਪੇਟ ਦੇ ਵਿੱਚ ਕੋਈ ਗੈਸ ਹੋ ਗਈ, ਭਾਰਾਪਨ ਹੋ ਗਿਆ ਜਾਂ ਕੋਈ ਦਿੱਕਤ ਹੋ ਗਈ, ਉਹਦੇ ਲਈ ਆਪਾਂ ਕੋਈ ਨਾ ਕੋਈ ਨੁਸਖਾ ਵਰਤ ਸਕਦੇ ਹਾਂ ਜਾਂ ਕੋਈ ਮਸ਼ਹੂਰ ਦਵਾਈ ਲੈ ਸਕਦੇ ਹਾਂ। ਪਰ ਜੇ ਆਪਾਂ ਨੂੰ ਇਹ ਤਕਲੀਫ ਬਾਰ-ਬਾਰ ਹੋ ਰਹੀ ਹੈ ਜਾਂ ਆਪਣੀ ਇਹ ਕੰਡੀਸ਼ਨ ਬਣੀ ਰਹਿ ਰਹੀ ਹੈ, ਫਿਰ ਆਪਾਂ ਨੂੰ ਉਹਦੇ ਟ੍ਰੀਟਮੈਂਟ ਦੀ ਲੋੜ ਹੈ ਤਾਂ ਕਿ ਆਪਾਂ ਉਹਦੇ ਦੋਸ਼ਾਂ ਦਾ ਲੈਵਲ ਸੈੱਟ ਕਰ ਸਕੀਏ, ਧਾਤੂਆਂ ਦੀ ਜਾਂ ਟਿਸ਼ੂ ਦੀ ਜੋ ਰਿਪੇਅਰ ਕਰ ਸਕੀਏ।
ਤੇ ਡਾਕਟਰ ਸਾਹਿਬ, ਜਿੰਨੇ ਕੁ ਮੈਂ ਕਮੈਂਟ ਪੜ੍ਹ ਕੇ ਆਇਆ ਸੀ, ਜਿੰਨੇ ਕੁ ਸਵਾਲ ਲੈ ਕੇ ਆਇਆ ਸੀ, ਜਿੰਨੇ ਕੁ ਮਿੱਥ ਸੀਗੇ, ਮੈਨੂੰ ਲੱਗਦਾ ਤੁਸੀਂ ਸਾਰੇ ਸਵਾਲਾਂ ਦੇ ਜਵਾਬ ਦੇ ਦਿੱਤੇ। ਲੇਕਿਨ ਹਾਲੇ ਵੀ ਜੇਕਰ ਕਿਸੇ ਦੇ ਮਨ ਵਿੱਚ ਕੋਈ ਡਾਊਟ ਹੈ, ਕੋਈ ਦੁਵਿਧਾ ਹੈ, ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਮੈਂ ਇਹੀ ਕਹਾਂਗਾ ਵੀ ਇਹ ਸਾਰੇ ਮਿੱਥ ਭੁੱਲ ਕੇ ਆਪਾਂ ਓਪਨ ਮਾਈਂਡ ਦੇ ਨਾਲ ਆਯੁਰਵੇਦ ਨੂੰ ਅਪਣਾਈਏ ਤੇ ਆਯੁਰਵੇਦ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਸੁਧਾਰ ਲੈ ਕੇ ਆ ਸਕਦਾ ਹੈ, ਤੁਹਾਡੀ ਸਿਹਤ ਦੇ ਵਿੱਚ ਬਹੁਤ ਸੁਧਾਰ ਲੈ ਕੇ ਆਂਦਾ ਹੈ ਤੇ ਤੁਹਾਡੀ ਜ਼ਿੰਦਗੀ ਨੂੰ ਅੱਗੇ ਸੌਖਾ ਬਣਾ ਸਕਦਾ,
ਮਤਲਬ ਬਿਹਤਰ ਕਰ ਦਿੱਤਾ ਪਹਿਲਾਂ ਨਾਲੋਂ।
ਬਿਹਤਰ ਕਰ।
ਅੱਛਾ, ਆਪਾਂ ਇੱਕ ਵਾਰੀ ਐਡਰੈਸ ਕਨਫਰਮ ਕਰ ਦਈਏ।
ਮੈਂ doctor Nagpal Ayurveda clinic, Chandigarh road, near Sarab hospital, opposite K Sera Sera mini flex, ਸਵੇਰੇ 9 ਵਜੇ ਤੋਂ ਦੁਪਹਿਰੇ 3 ਵਜੇ ਤੱਕ ਅਵੇਲੇਬਲ.
ਹਾਂ, ਔਰ ਪਾਰਕਿੰਗ ਦੀ ਕੋਈ ਕਮੀ ਨਹੀਂ ਹੈ, ਤੁਸੀਂ ਡਾਕਟਰ ਸਾਹਿਬ ਨੂੰ ਕਾਲ ਕਰਕੇ ਵੀ ਆ ਸਕਦੇ ਹੋ। ਥੱਲੇ ਜਿਹੜੇ ਸਕਰੀਨ ਤੇ ਡਾਕਟਰ ਸਾਹਿਬ ਦਾ ਨੰਬਰ ਚੱਲ ਰਿਹਾ। ਡਾਕਟਰ ਸਾਹਿਬ, ਸਮਾਂ ਕੱਢਿਆ, ਬਹੁਤ ਮਿਹਰਬਾਨੀ।
Thank you sir, thank you.
ਇਸ ਦੇ ਨਾਲ ਦੀ ਨਾਲ ਜੇ ਆਪਾਂ ਦੱਸੀਏ ਕਿ ਡਾਕਟਰ ਨਾਗਪਾਲ Ayurveda ਕਲੀਨਿਕ ਦੇ ਵਿੱਚ ਇਹ ਕਿਹੜੀ ਕਿਹੜੀ ਫੈਸਿਲਿਟੀ ਇੱਥੇ ਪ੍ਰੋਵਾਈਡ ਕਰਦੇ, ਤਾਂ ਨੇਤਰਾ ਤਰਪਨ ਵੀ ਹੈ, ਸ਼ਿਰੋਧਾਰਾ ਵੀ ਹੈ, ਗਰੀਵਾ ਬਸਤੀ ਵੀ ਹੈ, ਵਸਤੀ, ਜਾਨੂ ਵਸਤੀ, ਕਟੀ ਵਸਤੀ ਤੇ ਮਰਮਾ ਚਿਕਿਤਸਾ ਦੀ ਵੀ ਫੈਸਿਲਿਟੀ ਇੱਥੇ ਦਿੰਦੇ ਆ। ਮੈਂ ਨਾਲ ਦੀ ਨਾਲ ਕੈਮਰਾਮੈਨ ਨੂੰ ਕਹੂੰਗਾ ਇੱਧਰ ਦਿਖਾਓ ਆ ਸ਼ਿਰੋਧਾਰਾ। ਜੇਕਰ ਤੁਸੀਂ ਸ਼ਿਰੋਧਾਰਾ ਕਰਾਉਣਾ ਚਾਹੁੰਦੇ ਹੋ, ਥੈਰੇਪੀ ਲੈਣਾ ਚਾਹੁੰਦੇ ਹੋ, ਤਾਂ ਇੱਥੇ ਤੁਹਾਨੂੰ ਥੈਰੇਪੀ ਵੀ ਮਿਲ ਸਕਦੀ ਹੈ। ਔਰ ਨਵੇਂ ਸ਼ਹਿਰ ਵਿੱਚ ਮੇਰੇ ਖਿਆਲ ਇੱਕ ਮਾਤਰ ਹੀ ਅਜਿਹੀ ਕਲੀਨਿਕ ਹੈ ਜਿੱਥੇ ਸ਼ਿਰੋਧਾਰਾ ਦੀ ਜਿਹੜੀ ਥੈਰੇਪੀ ਤੁਹਾਨੂੰ ਮਿਲ ਜਾਂਦੀ ਹੈ। ਤੇ ਦੋਸਤੋ, ਮੈਂ ਤਾਂ ਇੰਨਾ ਹੀ ਸਮਝ ਪਾਇਆ ਕਿ ਜਿਹੜਾ Ayurveda ਵਿੱਚ ਟ੍ਰੀਟਮੈਂਟ ਹੈ, ਬੜੇ ਨੈਚੁਰਲ ਤਰੀਕੇ ਨਾਲ ਕੀਤਾ ਜਾਂਦਾ ਹੈ। ਕਹਿੰਦੇ ਕਿ ਅਸੀਂ ਸਟੀਰੋਇਡ ਯੂਜ਼ ਨਹੀਂ ਕਰਦੇ, ਔਰ ਹਾਂ, ਜਿਹੜਾ ਮਰੀਜ਼ ਹੈ ਉਹਦੀ ਤਸੀਰ ਦੇਖਣੀ ਬਹੁਤ ਜ਼ਰੂਰੀ ਹੈ ਕਿ ਤਸੀਰ ਠੰਡੀ ਹੈ ਕਿ ਗਰਮ ਹੈ, ਫਿਰ ਉਹਦੇ ਅਕੋਰਡਿੰਗ ਜਿਹੜਾ ਇਲਾਜ ਕੀਤਾ ਜਾਂਦਾ ਹੈ। ਜਿਵੇਂ ਮੈਂ ਸਟਾਰਟਿੰਗ ਵਿੱਚ ਕਿਹਾ ਸੀਗਾ ਕਿ ਤੁਹਾਡਾ Ayurveda ਵਿੱਚ ਇਕੱਲਾ ਬਿਮਾਰੀ ਨੂੰ ਠੀਕ ਨਹੀਂ ਕੀਤਾ ਜਾਂਦਾ, ਸਗੋਂ ਤੁਸੀਂ ਤੰਦਰੁਸਤ ਫੀਲ ਕਰੋ, ਤੁਹਾਨੂੰ ਲੱਗੇ ਕਿ ਤੁਹਾਡਾ ਸਰੀਰ ਬਿਲਕੁਲ ਠੀਕ ਹੈ, ਤੁਹਾਡੇ ਅੰਦਰ ਹਾਰਮਨੀ ਹੈ, ਸੁੱਖ ਸ਼ਾਂਤੀ ਹੈ, ਇਹ ਮਹਿਸੂਸ ਕਰਵਾਇਆ ਜਾਂਦਾ। ਤੇ ਜੇਕਰ ਤੁਸੀਂ ਵੀ Dr sourabh nagpal ਦੇ clinic ਵਿੱਚ ਆ ਕੇ ਆਪਣਾ ਇਲਾਜ ਕਰਾ ਕੇ ਬਿਹਤਰ ਫੀਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਐਡਰੈਸ ਨੋਟ ਕਰ ਸਕਦੇ ਹੋ। ਬਣੇ ਰਹਿਣਾ ਵੀ Nawanshahr ਪਰ ਛੋਟੀ dinesh suri, ਕੈਮਰਾ ਪਰਸਨ ਜੀ ਤੋਂ ਬਹੁਤ ਜਲਦੀ ਫਿਰ ਤੋਂ ਸੁਣਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।